ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਜਸਕਰਨ ਅੱਜ ਆਪਾ ਤੁਹਾਡੇ ਨਾਲ ਕੁਲਵੰਤ ਸਿੰਘ ਦੁਆਰਾ ਲਿਖੀ ਇੱਕ ਬਹੁਤ ਹੀ ਸ਼ਾਹਕਾਰ ਕਹਾਣੀ ਉਪਰੀ ਧਰਤੀ ਲੈ ਕੇ ਹਾਜ਼ਰ ਹੋਏ ਆਂ ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਅ ਹਯਾਰਾ ਸਿੰਘ ਪੱਕਾ ਚੋਰ ਸੀ। ਬੱਚਿਆਂ ਦੀਆਂ ਕਿਤਾਬਾਂ ਵਿੱਚ ਚੋਰਾ ਨੂੰ ਜੇਲ੍ਹ ਦੀਆਂ ਸਿੱਖਾਂ ਪਿੱਛੇ ਬੰਦ ਵਿਖਾਇਆ ਜਾਂਦਾ ਹੈ। ਪਰ ਮੈਨੂੰ ਯਾਦ ਨਹੀਂ ਕਿ ਹਯਾਰਾ ਸਿੰਘ ਕਦੀ ਜੇਲ੍ਹ ਵੀ ਗਿਆ ਹੋਵੇ। ਜੇਲ੍ਹ ਜਾਣਾ ਤਾਂ ਇੱਕ ਪਾਸੇ ਰਿਹਾ ਜਿੰਨਾ ਲੋਕਾਂ ਨੂੰ ਥਾਣੇਦਾਰ ਸਾਡੇ ਪਿੰਡ ਦੇ ਸਕੂਲ ਦੇ ਅਹਾਤੇ ਵਿੱਚ ਸਾਡੇ ਕਿ ਕੁੱਟਿਆ ਕਰਦਾ ਸੀ ਹਯਾਰਾ ਸਿੰਘ ਉਹਨਾਂ ਵਿੱਚ ਵੀ ਕਦੀ ਨਹੀਂ ਸੀ ਹੋਇਆ ਜਿੰਨੇ ਦਿਨ ਹੀ ਥਾਣੇਦਾਰ ਸਕੂਲ ਵਿੱਚ ਡੇਰਾ ਲਾਉਂਦਾ ਉਹਨੇ ਦਿਨ ਹੀ ਚੋਰਾ ਨੂੰ ਮਾਰ ਪੈਣ ਦਾ ਖੜਾਕ ਤੇ ਉਹਨਾਂ ਦੀਆਂ ਚੀਖਾਂ ਸਾਡੇ ਘਰ ਸੁਣਦੀਆਂ ਰਹਿੰਦੀਆਂ ਮੈਂ ਵੇਖਣ ਲਈ ਕੋਠੇ ਤੇ ਚੜ ਜਾਂਦਾ ਤੇ ਉੱਥੇ ਡਰ ਨਾਲ ਇਕੱਠਾ ਹੋਇਆ ਬੈਠਾ ਰਹਿੰਦਾ ਪਰ ਇਸ ਚੀਕ ਚਹਾੜੇ ਵਿੱਚ ਹਯਾਰਾ ਸਿੰਘ ਦਾ ਕੋਈ ਹਿੱਸਾ ਨਾ ਹੁੰਦਾ ਉਹ ਹਮੇਸ਼ਾ ਵਾਂਗ ਚਿੱਟੇ ਕੱਪੜੇ ਪਾ ਕੇ ਸਕੂਲ ਦੇ ਇਹਾਤੇ ਵਿੱਚ ਮੰਜੀ ਤੇ ਬੈਠਾ ਥਾਣੇਦਾਰ ਨਾਲ ਗੱਲਾਂ ਕਰਦਾ ਰਹਿੰਦਾ ਜਾਂ ਹੋਰ ਇਧਰ ਉਧਰ ਇੰਤਜ਼ਾਮ ਕਰਦਾ ਫਿਰਦਾ ਹਯਾਰਾ ਸਿੰਘ ਦੀ ਵਾਈ ਦਾ ਕੰਮ ਉਸਦੇ ਕੰਮੇ ਕਰਦੇ ਤੇ ਉਹ ਆਪ ਬਸ ਸੁਖ ਲੈਂਦਾ ਰਹਿੰਦਾ। ਹੋਰ ਜੱਟ ਤਾਂ ਖੱਦਰ ਦੇ ਕੁਰਤੇ ਪਾਉਂਦੇ, ਖੱਦਰ ਦੀਆਂ ਚਾਦਰਾਂ ਲੱਕ ਬੰਨ੍ਹਦੇ ਤੇ ਕਦੇ ਦਿਨ ਦਿਹਾੜੇ ਸ਼ਹਿਰੋਂ ਖਰੀਦਿਆ ਕੱਪੜਾ ਪਾਉਂਦੇ। ਪਰ ਹਯਾਰਾ ਸਿੰਘ ਹਮੇਸ਼ਾ ਮਲਮਲ ਦਾ ਕੁਰਤਾ ਪਾਉਂਦਾ ਤੇ ਲੱਠੇ ਦੀ ਚਾਦਰ ਬੰਨ੍ਹਦਾ। ਇਹੋ ਜਿਹੇ ਕੱਪੜੇ ਪਾ ਕੇ ਉਹ ਆਮ ਕਰਕੇ ਵੰਡੇ ਗਿਆ ਰਹਿੰਦਾ ਤੇ ਜਦੋਂ ਪਿੰਡ ਹੁੰਦਾ ਤਾਂ ਪਰੇ ਵਿੱਚ ਇਸੇ ਤਰ੍ਹਾਂ ਸਫੇਰ ਪੋਸ਼ ਬਣਿਆ ਬੈਠਾ ਰਹਿੰਦਾ। ਜੈਨ ਜਿ ਕਹਿ ਲਵੋ ਕਿ ਜਿੱਥੇ ਉਹ ਬੈਠਦਾ ਉੱਥੇ ਹੀ ਪਰੇ ਲੱਗ ਜਾਂਦੀ। ਕਿਉਂਕਿ ਹਜਾਰਾ ਸਿੰਘ ਦੀਆਂ ਗੱਲਾਂ ਵਿੱਚ ਹੀ ਰਸ ਸੀ ਮੈਂ ਵੀ ਜਦ ਛੁੱਟੀਆਂ ਵਿੱਚ ਪਿੰਡ ਆਉਂਦਾ ਤਾਂ ਬੈਠ ਕੇ ਹਜਾਰਾ ਸਿੰਘ ਦੀਆਂ ਗੱਲਾਂ ਸੁਣਦਾ ਰਹਿੰਦਾ ਆਪਣੀਆਂ ਚੋਰੀਆਂ ਤੇ ਲੜਾਈ ਪੜਾਈ ਬਾਰੇ ਉਸ ਕੋਲ ਬੜੀਆਂ ਸਵਾਦਲੀਆਂ ਗੱਲਾਂ ਸਨ ਉਹ ਡੰਗਰਾਂ ਦੀ ਚੋਰੀ ਵੀ ਕਰਦਾ ਸੀ ਤੇ ਘਰਾਂ ਦੀ ਵੀ ਪਰ ਉਸ ਦੀਆਂ ਗੱਲਾਂ ਬਾਤਾਂ ਤੋਂ ਪਤਾ ਲੱਗਦਾ ਹੈ ਕਿ ਡੰਗਰਾਂ ਦੀ ਚੋਰੀ ਵਿੱਚ ਉਹਨੂੰ ਬਹੁਤ ਸਵਾਦ ਆਉਂਦਾ ਸੀ ਡੰਗਰਾਂ ਦੇ ਚਰਾਣ ਵਿੱਚ ਉਸ ਨੂੰ ਵਧੇਰੇ ਜੱਤ ਲੱਗਦੀ ਸੀ ਜਿਸ ਤਰ੍ਹਾਂ ਕਿਸੇ ਲੜਾਈ ਵਿੱਚ ਦੁਸ਼ਮਣ ਦੇ ਆਦਮੀਆਂ ਨੂੰ ਕੋਈ ਆਪਣੇ ਵੱਲ ਖਿੱਚ ਕੇ ਪ੍ਰਸੰਨ ਹੁੰਦਾ ਹੋਵੇ ਜਦੋਂ ਅਸੀਂ ਇਕੱਠੇ ਬੈਠਦੇ ਤਾਂ ਕੋਈ ਚੋਰੀ ਦੀ ਗੱਲ ਛੇੜ ਲੈਂਦਾ ਇੱਕ ਵੇਰ ਮੇਰਾ ਪਨੀਮਾ ਆਇਆ ਮੇਰੇ ਕੋਲ ਹਯਾਰਾ ਸਿੰਘ ਨੇ ਇੱਕ ਦਿਨ ਲੱਕੜ ਤੇ ਬੈਠਿਆ ਤੀਲੇ ਨਾਲ ਭੋਂਖ ਰੋਚਦਿਆਂ ਗੱਲ ਛੇੜੀ ਆਖਣ ਲੱਗਾ ਮਾਮਾ ਇੱਕ ਜੋਗ ਚਾਹੀਦੀ ਏ ਚੰਗੀ ਵੱਧੀ ਹੋ ਜਾਂਦਾ ਏ ਮੈਂ ਵਿਖਾ ਦੇਣਾ ਅਣਜਣਿਆਂ ਵਾਲੇ ਦੇ ਚੱਠਿਆਂ ਕੋਲ ਤੇ ਪੰਡ ਮੇਰੇ ਤੂੰ ਅਪੜਾ ਦੀ ਮੋਸਨ ਨੂੰ ਸਮਝਾਇਆ ਭਈ ਚੱਠੇ ਤੇਰੇ ਪਿਓ ਦੇ ਲਹਾਜ ਵਾਲੇ ਸਨ ਤੇ ਉਹਨਾਂ ਦੀ ਜੋਗ ਤੈਨੂੰ ਪਚਣੀ ਨਹੀਂ ਤੇ ਜੇ ਅਖੀਰ ਤੂੰ ਸਾ ਮੋੜ ਹੀ ਛੱਡਣੀ ਏ ਤਾ ਮੈਨੂੰ ਕਿ ਐਵੇਂ ਸਿਆਲ ਦੀਆਂ ਰਾਤਾਂ ਵਿੱਚ ਪਾਲੇ ਮਾਰਨਾ। ਆਖੇ ਨਹੀਂ, ਆਪੜਾ ਦੇ ਤੂੰ ਐ ਕੁਇਰ। ਪਚਾ ਮੈਂ ਲਾਂਗਾ। ਮੈਂ ਆਖਿਆ ਚੰਗਾ ਭਾਈ, ਪਹੁੰਚ ਜਾਏਗੀ। ਉਹ ਜੋ ਜੋਗ ਸਾਈਆਂ ਮੋਈ ਖੋਲਣੀ ਵੀ ਬੜੀ ਔਖੀ ਸੀ। ਉਹ ਟੱਗੇ ਬੜੇ ਤਿਰਖੇ ਸਨ। ਰਾਤ ਨੂੰ ਬੰਦਾ ਵੇਖ ਕੇ ਉਤਰੇ ਜਾਂਦੇ ਸਨ। ਤੇ ਤਰੱਠੇ ਹੋਏ ਮੁਰ ਕਾਬੂ ਨਹੀਂ ਸੰਵਾਂਦੇ। ਗਾਲ ਉਹਨਾਂ ਦੇ ਘੁੰਗਰੂ ਹੁੰਦੇ ਸਨ। ਜਰਾ ਕੋ ਚੋਰ ਉਹਨਾਂ ਨੂੰ ਫੜਨ ਦੀ ਇਧਰ ਉਧਰ ਹੋਵੇ, ਤਾਂ ਝਟ ਘੁੰਗਰੂ ਛਣਕ ਪੈਂਦੇ। ਤੇ ਘੁੰਗਰੂ ਛਣਕਦਿਆਂ ਹੀ ਸਾਈਂ ਜਾਗ ਪੈਂਦੇ। ਮੈਂ ਜਦੋਂ ਗਿਆ ਤਾ ਪਿੱਛੋਂ ਪੈਲੀ ਵਿੱਚੋਂ ਛਟਾਲੇ ਦੀਆਂ ਦੋ ਮੁਠਾਂ ਖੋ ਕੇ ਝੋਲੀ ਵਿੱਚ ਪਾ ਲਈਆਂ ਡੰਗਰਾਂ ਨੂੰ ਹਨੇਰੇ ਵਿੱਚ ਵੀ ਪੱਠਿਆਂ ਦਾ ਪਤਾ ਲੱਗ ਜਾਂਦਾ ਹੈ ਮੁਸ਼ਕਾ ਆ ਜਾਂਦੀ ਹੈ ਧੱਗਿਆਂ ਨੂੰ ਜਦੋਂ ਛਟਾਲੇ ਦੀ ਮੁਸ਼ਕਾ ਆਈ ਤਾਂ ਤਰਹਿਣਾ ਤਾਂ ਉਹਨਾਂ ਨੇ ਫਿਰ ਕੀ ਸੀ ਉਹ ਸਗੋਂ ਮੇਰੇ ਵੱਲ ਨੂੰ ਆ ਗਏ ਹੁੰਗਰੂਆਂ ਦੇ ਹਾਰ ਲਾ ਕੇ ਮੈਂ ਇੱਕ ਪਾਸੇ ਚਾਤਰੀ ਤੇ ਧੱਗੇ ਦੋਵੇਂ ਬਾਹਰ ਕੱਢ ਲਿਆਂਦੇ ਇਸ ਜੋਗ ਦੀਆਂ ਧੁੰਮਾਂ ਬੜੀਆਂ ਸਨ ਆਲੇ-ਦੁਆਲੇ ਦੇ ਢੇਰ ਲੋਕਾਂ ਨੇ ਵੇਖੀ ਹੋਈ ਸੀ ਇਹ ਨਹੀਂ ਸੀ ਕਿ ਪੰਜਾ ਸੱਤਾਂ ਕੋਹਾਂ ਤੇ ਜੋਗ ਨੰਗੀ ਹੋ ਜਾਏ ਤੇ ਕਿਸੇ ਉਂਗਲ ਨਹੀਂ ਕਰਨੀ ਘੋੜੀ ਮੈਂ ਇੱਕ ਨਾਲ ਲੈਂਦੀ ਹੋਈ ਸੀ ਦੋਹਾਂ ਢੱਗਿਆਂ ਦੀਆਂ ਨੱਥਾ ਬੰਨੀਆਂ ਕਾਠੀ ਨਾਲ ਤੇ ਘੋੜੀ ਰਵਾਲ ਛੱਡੀ ਚੰਗੇ ਢੱਗੇ ਘੋੜੀ ਦੇ ਮਗਰ ਮਗਰ ਭੱਜੇ ਆਉਂਦੇ ਨੇ ਸੂਰਜ ਦੀ ਟਿੱਕੀ ਨਿਕਲਦਿਆਂ ਨੂੰ ਮੈਂ 12 ਕੋ ਪੈਂਡਾ ਕਰਕੇ ਰਾਣੀ ਕਿਆਂ ਵਾਲੇ ਮਸ਼ੇਰਾ ਨੂੰ ਜਾਫਤੇ ਬੁਲਾਈ ਢੱਗੇ ਉਹਨਾਂ ਦੇ ਕੁਮਾਰ ਵਿੱਚ ਬੰਨ੍ਹ ਕੇ ਅੱਗੇ ਪੱਠੇ ਪਾ ਦਿੱਤੇ ਤੇ ਆਪ ਧੁੱਪੇ ਮੰਜੀ ਢਾ ਕੇ लेट ਗਿਆ ਰਾਤ ਪਈ ਤੇ ਮੈਂ ਫੇਰ ਹੱਕ ਲੈ ਤੇ ਪੈਰ ਰਾਤ ਰਹਿੰਦੀ ਨਾਲ ਜਾ ਕੇ ਆਪਣੇ ਭਨੇਵਿਆਂ ਦੀਆਂ ਕੁੜਾਂ ਵਿੱਚ ਜਾ ਵੜੇ ਪਿੱਛੇ ਪਿੱਛੇ ਸਾਈਂ ਲੱਗ ਗਏ ਖੋਜੀਆਂ ਨੂੰ ਨਾਲ ਲੈ ਕੇ ਰਾਏ ਡੰਗਰਾਂ ਦਾ ਖੁਰਾ ਸੀ ਹੋਜੀਆਂ ਨੂੰ ਕਿਹੜਾ ਦਬਨਾ ਔਖਾ ਸੀ ਅਗਲੇ ਦਿਨ ਸਾਈਂ ਵੀ ਜਾ ਆਪੜੇ ਪਤਾ ਉਹਨਾਂ ਨੂੰ ਪੱਕਾ ਸੀ ਕੋਈ ਠੱਗੇ ਇੱਥੇ ਹੀ ਆਏ ਨੇ ਬਸ ਫਿਰ ਦੇ ਮੇਲੇ ਤੇ ਮੇਲਾ ਉਹਨਾਂ ਦੇ ਬੂਹੇ ਤੇ ਭਨੇਵੇਂ ਮੇਰੇ ਨੇ ਸੱਤ ਕੇ ਠੱਗੇ ਮੋੜ ਛੱਡੇ ਮੈਂ ਅਜੇ ਤੀ ਕੁ ਦਿਨ ਨਾਲ ਹਸਣਾ ਮਯਾਨਾ ਤੈਨੂੰ ਜੋ ਮੈਂ ਆਖਿਆ ਸੀ ਪਈ ਇਹ ਨਹੀਂ ਤੈਨੂੰ ਪਚਨੇ ਤੇ ਤੂੰ ਅਖੀਰ ਠੱਗੇ ਮੋੜ ਹੀ ਛੱਡਨੇ ਸਨ ਤਾਂ ਫਿਰ ਮੈਨੂੰ ਕਦੋ ਰਾਤਾ ਪਾਲੇ ਮਾਰੀ ਸਵਾਰ ਤੇ ਡੰਗਰਾਂ ਦੀ ਚੋਰੀ ਵਿੱਚ ਬਹੁਤ ਸੀ ਪਰ ਘਰਾਂ ਦੀ ਚੋਰੀ ਵਿੱਚ ਪੈਸੇ ਬਹੁਤ ਬਚਦੇ ਸਨ ਇਸ ਲਈ ਹਯਾਰਾ ਸਿੰਘ ਨੇ ਝੁੱਗੇ ਭੰਨਣ ਦੀ ਵੀ ਚੰਗੀ ਜਾਚ ਸਿੱਖੀ ਹੋਈ ਸੀ ਘਰ ਦੀ ਚੋਰੀ ਦਾ ਵੱਡਾ ਸੂਲੋ ਇਹ ਦੱਸਦਾ ਸੀ ਕਿ ਖੜਾਕ ਨਾ ਹੋਣ ਦਿਓ ਹਰ ਤਰ੍ਹਾਂ ਦੇ ਖੜਾਕ ਦੀ ਆਵਾਜ਼ ਨੂੰ ਰੋਕਣ ਲਈ ਉਸ ਗੁਰ ਲੱਬੇ ਹੋਏ ਸਨ ਕੱਪੜਾ ਖੜਾਕ ਨੂੰ ਪੀ ਜਾਂਦਾ ਹੈ ਉਹ ਕਿਆ ਕਰਦਾ ਸੀ ਜਿੱਥੇ ਖੜਾਕ ਹੋਣ ਦਾ ਡਰ ਹੋਵੇ ਖੜਾਕ ਕਰਨ ਵਾਲੀ ਚੀਜ਼ ਨੂੰ ਕੱਪੜੇ ਵਿੱਚ ਲਪੇਟ ਲਵੋ ਆਲੇ ਦੁਆਲੇ ਦੇ ਪਿੰਡ ਉਸ ਦੋ ਹਿੱਸਿਆਂ ਵਿੱਚ ਵੰਡੇ ਹੋਏ ਸਨ ਕੁਝ ਤੇ ਆਪਣੇ ਪਿੰਡ ਸਨ ਤੇ ਕੁਝ ਦੂਸਰੇ ਆਪਣੇ ਪਿੰਡਾਂ ਵਿੱਚ ਉਹ ਕਦੀ ਚੋਰੀ ਨਾ ਕਰਦਾ ਪਰ ਇਹ ਬੁੱਝਣਾ ਔਖਾ ਸੀ ਕਿਉਂ ਆਪਣੇ ਪਿੰਡਾਂ ਨੂੰ ਬਹੁਤਾ ਪਿਆਰ ਕਰਦਾ ਸੀ ਜਾਂ ਦੂਸਰੇ ਪਿੰਡਾਂ ਨੂੰ ਇੰਨੇ ਸਾਰੇ ਪਿੰਡਾਂ ਦੀਆਂ ਸੜਕਾਂ ਤੇ ਪਹੇ ਝਾੜੀਆਂ ਤੇ ਜੂਹਾਂ ਖਾਲ ਤੇ ਮੋਗੇ ਪਰਾਣੇ ਤੇ ਚੋਕਾਂ ਉਸ ਨੂੰ ਇਸ ਤਰ੍ਹਾਂ ਯਾਦ ਸਨ ਜਿਵੇਂ ਇਹ ਸਾਰੇ ਉਸ ਦੇ ਆਪਣੇ ਹੀ ਹੁੰਦੇ ਹਨ ਜਿਸ ਤਰ੍ਹਾਂ ਫੁੱਲ ਫੁੱਲ ਤੋਂ ਰਾਸ ਲੈਣ ਵਾਲਾ ਪੌੜਾ ਸਾਰੇ ਬਾਗ ਨੂੰ ਆਪਣਾ ਸਮਝਦਾ ਹੈ ਉਸ ਨੂੰ ਪਿਆਰ ਕਰਦਾ ਹੈ ਜਾਂ ਜਿਸ ਤਰ੍ਹਾਂ ਨਾਨਕੇ ਪਿੰਡ ਆਇਆ ਮੁੰਡਾ ਪਿੰਡ ਦੇ ਸਾਰੇ ਘਰਾਂ ਨੂੰ ਆਪਣਾ ਸਮਝਦਾ ਹੈ ਤੇ ਉਹਨਾਂ ਨੂੰ ਪਿਆਰ ਕਰਦਾ ਹੈ ਇਸੇ ਤਰ੍ਹਾਂ ਹਯਾਰਾ ਸਿੰਘ ਨੂੰ ਵੀ ਇਹ ਸਾਰੇ ਪਿੰਡ ਪਿਆਰੇ ਸਨ ਭਾਵੇਂ ਆਪਣੇ ਤੇ ਭਾਵੇਂ ਦੂਸਰੇ ਹਯਾਰਾ ਸਿੰਘ ਨੂੰ ਆਪਣੇ ਚੋਰੀ ਕਰਨ ਦੇ ਢੰਗ ਤੇ ਬੜਾ ਮਾਣ ਸੀ ਉਸ ਦਾ ਖਿਆਲ ਸੀ ਕਿ ਉਹ ਉਹ ਕੁਝ ਕਰ ਸਕਦਾ ਸੀ ਜੋ ਦੂਸਰੇ ਨਹੀਂ ਸੀ ਕਰ ਸਕਦੇ ਇਤੇ ਸਾਰੇ ਹੌਂਡਰ ਦੇ ਸੌਦੇ ਨੇ ਉਹ ਕਿਹਾ ਕਰਦਾ ਸੀ ਇਹ ਹੌਂਡਰ ਸ਼ਬਦ ਉਸ ਨੇ ਹੁਨਰ ਨੂੰ ਵਿਗਾੜ ਕੇ ਬਣਾਇਆ ਹੋਇਆ ਸੀ ਮੰਗੇ ਵਾਲੇ ਮੈਲੀਆਂ ਦੇ ਕੋਠੇ ਬੜੇ ਪੱਕੇ ਸਨ ਕੰਧਾਂ ਦੇ ਉੱਤੇ ਉਹਨਾਂ ਸਾਰਾ ਸੀਮੈਂਟ ਦਾ ਪੋਚਾ ਕਰਵਾਇਆ ਹੋਇਆ ਸੀ ਲੋਕੀ ਅੱਖਾਂ ਇਹਨਾਂ ਵਿੱਚ ਪਿੱਛੋਂ ਸਾਨ ਨਹੀਂ ਲੱਗ ਸਕਦੀ ਮੈਨੂੰ ਇੱਕ ਦਿਨ ਦੱਸਣ ਵਾਲੇ ਕਿਸੇ ਦੱਸਿਆ ਇਹ ਗਹਿਣੇ ਵਾਲੀ ਭੁਏ ਇਹਨਾਂ ਦੀ ਸਾਇयां ਛੁੜਾ ਲਈਏ ਪੈਸੇ ਇਹਨਾਂ ਨੂੰ ਮਿਲ ਗਏ ਨੇ ਤੇ ਨਵੀਂ ਭੁਏ ਲੈਣ ਨੂੰ ਭੱਜੇ ਫਿਰਦੇ ਨੇ ਇਹੋ ਜਿਹੇ ਹਵੇਲੇ ਕਿਹੜੇ ਰੋਜ਼-ਰੋਜ਼ ਆਉਂਦੇ ਨੇ ਚਾਰ ਜਣੇ ਅਸੀਂ ਲੱਗੇ ਗਏ ਬੂਹੇ ਅੱਗੇ ਸਾਈਂ ਸੁੱਤੇ ਪਏ ਸਨ ਪਰ ਪਿਛਲੇ ਪਾਸੋਂ ਅਸਲੋਂ ਬੇਫਿਕਰ ਇਹ ਸਾਨੂੰ ਵੀ ਪਤਾ ਸੀ ਕਿ ਕੰਧਾਂ ਵਿੱਚ ਸਾਨ ਇੱਥੇ ਨਹੀਂ ਲੱਗ ਸਕਦੀ ਵੇਖ ਚੱਕ ਕੇ ਮੈਂ ਆਖਿਆ ਲੈ ਭਾਈ ਨੀਹੇ ਹੇਠੋਂ ਦੀ ਮਿੱਟੀ ਪੁੱਟੋ ਪੁੱਟਦੇ ਆਂ ਪੁੱਟਦੇ ਆਂ ਸਾ ਪੈਰ ਰਾਤ ਤਾਈਂ ਨੀਹ ਦੇ ਹੇਠੋਂ ਦੀ ਸੁਰੰਗ ਕੱਢ ਮਾਰੀ ਤੇ ਚੀਜ਼ ਵਸਤ ਸੰਭਾਲ ਕੇ ਅਸੀਂ ਤਿੱਤਰ ਹੋ ਗਏ ਅਗਲੇ ਦਿਨ ਥਾਣੇਦਾਰ ਉੱਥੇ ਆਇਆ ਤੇ ਮੈਂ ਵੀ ਜਾ ਆ ਪੜਿਆ ਥਾਣੇਦਾਰ ਸਰੰਗ ਦੇ ਵਿੱਚੋਂ ਦੀ ਅੰਦਰ ਵੜੇ ਤੇ ਵਾਹ ਵਾ ਕਰਦਾ ਬਾਹਰ ਨਿਕਲ ਆਵੇ ਆਖੇ ਭਾਈ ਚੋਰ ਦੇ ਵਾਰੇ ਵਾਰੇ ਜਾਈਏ ਕਹੀ ਬਿਉਤ ਕੱਢੀ ਸੂ ਤੇ ਮਿਹਨਤ ਕਿੰਨੀ ਕੀਤੀ ਸੂ ਜੇ ਲੱਭ ਗਿਆ ਤਾਂ ਸ਼ਾਬਾਸ਼ ਇਹਨੂੰ ਮੈਂ ਜ਼ਰੂਰ ਦਿਆਂਗਾ ਚੋਰੀ ਅਸਲੀ ਇੱਕ ਖੇਡ ਸੀ ਖਤਰਨਾਕ ਖੇਡ ਜਿਹੜੀ ਆਪਣੇ ਖਤਰੇ ਕਰਕੇ ਵਧੇਰੇ ਸਵਾਦੀ ਸੀ ਪਰ ਉਹ ਕਹਿੰਦਾ ਕੁਝ ਹੋਰ ਸੀ ਇਹ ਕੋਈ ਖੇਡ ਤੇ ਨਹੀਂ ਨਾ ਚੋਰੀ ਕਰਨਾ ਇੱਕ ਘੜੀ ਦਾ ਪਤਾ ਨਹੀਂ ਹੁੰਦਾ ਜਿਹੜੇ ਰਾਹਾਂ ਤੋਂ ਲੰਘਦੇ ਹੋਈਏ ਇਹ ਪਤਾ ਨਹੀਂ ਹੁੰਦਾ ਕਿ ਪਿਛਲੇ ਪੈਰੀ ਇਹਨਾਂ ਰਾਹਾਂ ਤੇ ਮੁੜ ਕੇ ਆਉਣਾ ਵੀ ਏ ਕਿ ਨਹੀਂ ਉੰਜ ਤਰਾਏ ਚਾਰ ਬੰਦੇ ਘਰ ਅੱਗੇ ਸੁੱਤੇ ਹੋਏ ਹੋਣ ਤਾਂ ਮੈਂ ਕਦੀ ਵੀ ਉਹਨਾਂ ਨੂੰ ਸਮਝਿਆ ਨਹੀਂ ਕੁਝ ਕਿਉਂ ਭੱਜ ਵੀ ਲੈਂਦਾ ਹੋਇਆ ਮੈਂ ਤੇ ਸੋਟਾ ਵੀ ਮਾਰ ਲੈਂਦਾ ਹੋਇਆ ਪਰ ਫਿਰ ਵੀ ਸਹੇ ਤੇ ਕੁੱਤਿਆਂ ਵਾਲਾ ਹਿਸਾਬ ਹੁੰਦਾ ਏ ਇੱਕ ਵਾਰ ਤਿੰਨ ਜਣੇ ਗਏ ਸੀ ਅਸੀਂ ਰਾਤ ਨੂੰ ਲੁੱਟਣ ਇੱਕ ਅਸੀਂ ਪਛਾਂਹ 파ਰੂ ਖਲਾ ਰਿਆ ਤੇ ਦੋ ਅਸੀਂ ਸੰਨ ਲਾਣ ਲੱਗ ਪਏ 파ਰੂ ਸਾਰਾ ਸੌ ਗਿਆ ਅਸੀਂ ਉਹਦੇ ਆਸਰੇ ਆਪਣੇ ਧਿਆਨ ਕੰਮ ਵਿੱਚ ਲੱਗੇ ਰਹੇ ਉਧਰ ਸਾਨੂੰ ਕਿਸਨੇ ਵੇਖ ਕੇ ਸਾਰੇ ਖੂਹਾਂ ਤੇ ਘੋੜੀ ਫੇਰ ਦਿੱਤੀ ਜੈਸ ਵੇਲੇ ਸਾਰੀ ਸਨ ਪੁੱਟੀ ਗਈ ਤੇ ਮੰਦਰ ਵੜਨ ਲੱਗਾ ਤਾਂ ਕੁੱਤੇ ਭੌਂਕ ਗਏ ਮੈਂ ਆਖਾ ਭਈ ਕੁੱਤੇ ਭੌਂਕਦੇ ਨੇ ਜਰਾ ਉਡੀਕ ਲਈਏ ਝਟ ਕੋ ਮਗਰੋਂ ਮੈਂ ਪਿਛਾਂ ਧਿਆਨ ਮਾਰਿਆ ਤਾਂ ਬਾਹਰ ਗਲੀ ਦਾ ਮੱਥਾ ਮੱਲੀ ਖਲੋਤੀ ਸਾਨੂੰ ਉਹਨਾਂ ਲਲਕਾਰਿਆ ਲੈ ਭਈ ਜਾਨਾ ਲਿਆ ਜੇ ਉਹਨਾਂ ਸਮਝਿਆ ਭਈ ਚੋਰ ਨੇ ਪਿੰਡ ਦੇ ਵਿੱਚ ਤੇ ਨਹੀਂ ਨਾ ਵੜ ਜਾਣਾ ਇਹਨਾਂ ਜਿਉਂ ਕੋ ਇਹਨਾਂ ਬਾਹਰ ਨੂੰ ਭਜਣਾ ਹੈ ਤੇ ਬਾਹਰੋਂ ਸਾਰਾ ਘੇਰਾ ਪਾਇਆ ਹੋਇਆ ਹੈ ਮੈਂ ਸੋਚਿਆ ਭਈ ਬੰਦੇ ਤੇ ਸਾਰੇ ਵਾਰ ਇਧਰ ਆ ਗਏ ਨੇ ਪੈਂਡ ਵਿੱਚ ਕੌਣ ਹੋਣਾ ਏ ਅਸੀਂ ਤੇ ਝਟ ਇੱਕ ਘਰ ਦੀ ਕੰਧ ਟੱਪ ਕੇ ਅੱਗੋਂ ਹੋਰ ਕੋਠੇ ਕੰਧਾਂ ਟੱਪ ਕੇ ਭੱਜ ਗਏ ਮਗਰ ਉਹਨਾਂ ਨੂੰ ਪਤਾ ਲੱਗ ਗਿਆ ਜਦੋਂ ਵੀ ਮਿਲਨ ਤੇ ਆਖਣ ਲੈ ਭਾਈ ਤੂੰ ਚੰਗਾ ਬੰਦਾ ਏ ਸਾਡਾ ਸ਼ਾਹ ਲੁੱਟ ਕੇ ਲੈ ਚੱਲਿਆ ਸਾਂ ਮੈਂ ਆਖਿਆ ਭਾਈ ਇਹ ਤੇ ਭਾਗਾ ਦੇ ਸੌਦੇ ਨੇ ਜੇ ਤੁਹਾਡਾ ਸ਼ਾਹ ਲੁੱਟ ਕੇ ਲੈ ਚੱਲਿਆ ਸਾਂ ਤਾਂ ਤੁਸੀਂ ਕਿਹੜੀ ਮੇਰੇ ਨਾਲ ਘੱਟ ਕਰਨ ਲੱਗੇ ਸੋ ਜੇ ਮੈਂ ਫੜਿਆ ਜਾਂਦਾ ਤੂੰ ਸਤੇ ਮੈਨੂੰ ਜਾਨੂ ਮਾਰ ਛੱਡਣਾ ਸੀ ਇਹ ਤੇ ਕਿਸਮਤ ਦੀਆਂ ਹੀ ਗੱਲਾਂ ਨੇ ਜਦੋਂ ਪਾਕਿਸਤਾਨ ਬਣਿਆ ਤਾਂ ਆਲੇ ਦੁਆਲੇ ਦੇ ਹੋਰ ਲੋਕਾਂ ਦੇ ਨਾਲ ਹਜਾਰਾ ਸਿੰਘ ਵੀ ਉਹ ਧਰਤੀ ਉਹ ਨਹਿਰਾਂ ਤੇ ਖਾਲ ਉਹ ਪੈਲੀਆਂ ਤੇ ਜੂਹਾਂ ਉਹ ਸੜਕਾਂ ਤੇ ਗੱਡੀਆਂ ਦੀਆਂ ਲਾਈਨਾਂ ਉਹ ਪਿੰਡ ਤੇ ਡੇਰੇ ਛੱਡ ਕੇ ਕਾਫਲੇ ਦੇ ਨਾਲ ਤੁਰਦਾ ਤੁਰਦਾ ਕਰਨਾਲ ਜ਼ਿਲ੍ਹੇ ਵਿੱਚ ਅਪੜ ਗਿਆ ਇੱਥੇ ਪਿੰਡ ਵੀ ਸਨ ਪੈਲੀਆਂ ਵੀ ਸਨ ਨਹਿਰਾਂ ਵੀ ਸਨ ਤੇ ਹਵੇਲੀਆਂ ਵੀ ਪਰ ਇਹ ਹੋਰ ਰੰਗ ਦੀਆਂ ਸਨ ਪਿੰਡਾਂ ਵਿੱਚੋਂ ਡਰ ਆਉਂਦਾ ਸੀ ਤੇ ਰਾਹਾਂ ਤੇ ਲੱਤਾਂ ਤੁਰਦੀਆਂ ਨਹੀਂ ਸਨ ਇੱਥੇ ਰੱਖੋ ਪਰੇ ਸਨ ਜ਼ਮੀਨ ਹੋਰ ਤਰ੍ਹਾਂ ਦੀ ਸੀ ਬੰਦੇ ਹੋਰ ਤਰ੍ਹਾਂ ਦੇ ਸਨ ਇਹ ਆਲਾਦਵਾਲਾ ਹਜਾਰਾ ਸਿੰਘ ਲਈ ਕੋਈ ਉਤਸ਼ਾਹ ਨਹੀਂ ਸੀ ਪੈਦਾ ਕਰਦਾ ਉਹ ਇਸ ਨੂੰ ਆਪਣਾ ਹਮਦਰਦ ਨਹੀਂ ਸੀ ਸਮਝਦਾ ਇਸ ਵਿੱਚ ਉਹ ਇਕੱਲਾ ਤੇ ਕਮਜ਼ੋਰ ਮਹਿਸੂਸ ਕਰਦਾ ਸੀ ਇਸੇ ਸੜਕ ਤੇ ਤੁਰਦਿਆਂ ਉਸ ਨੂੰ ਇਸ ਤਰ੍ਹਾਂ ਪ੍ਰਤੀਤ ਹੁੰਦਾ ਜਿਵੇਂ ਉਹ ਚਮਾ ਪਾਸਿਆਂ ਤੋਂ ਘਿਰਿਆ ਹੋਇਆ ਹੋਵੇ ਤੇ ਮਸਾਂ ਆਪਣੀ ਜਾਨ ਲੁਕਾਈ ਫਿਰਦਾ ਹੈ ਸੜਕ ਕੰਡੇ ਰੁੱਖਾਂ ਉੱਤੇ ਚੜੇ ਬਾਂਦਰ ਉਸ ਨੂੰ ਵੇਖ ਕੇ ਚੀਕਦੇ ਤੇ ਹਜਾਰਾ ਸਿੰਘ ਨੂੰ ਇਸ ਤਰ੍ਹਾਂ ਲੱਗਦਾ ਜਿਵੇਂ ਉਸ ਧਰਤੀ ਤੇ ਉਸ ਨਾਲੋਂ ਉਹਨਾਂ ਬਾਂਦਰਾਂ ਦਾ ਬਹੁਤਾ ਹੱਕ ਹੈ ਤੇ ਉਹ ਉਸ ਨੂੰ ਮਸ਼ਕਰੀਆਂ ਕਰ ਰਹੇ ਹਨ ਇਸ ਖਿਆਲ ਨਾਲ ਉਸਦਾ ਖੂਨ ਪਤਲਾ ਹੋ ਜਾਂਦਾ ਉਸ ਦੀਆਂ ਲੱਤਾਂ ਵਿੱਚੋਂ ਸਾਹ ਸੱਤ ਮੁੱਕ ਜਾਂਦਾ ਤੇ ਇਸ ਤਰ੍ਹਾਂ ਜਾਪਦਾ ਕਿ ਉਹ ਹੁਣ ਇੱਕ ਕੀੜੀ ਵੀ ਨਹੀਂ ਮਾਰ ਸਕਦਾ ਕੁਝ ਹਫ਼ਤੇ ਪਿੱਛੋਂ ਮੈਂ ਵੀ ਉੱਥੇ ਗਿਆ ਮੇਰੇ ਪਿੰਡ ਦੇ ਸਾਰੇ ਲੋਕ ਬੜੇ ਔਖੇ ਸਨ ਉਹਨਾਂ ਦੇ ਖਾਣ ਪੀਣਨ ਦਾ ਕੋਈ ਬੰਦੋਬਸਤ ਨਹੀਂ ਸੀ ਕੋਈ ਜੰਗਲ ਵਿੱਚੋਂ ਲੱਕੜੀਆਂ ਵੱਢ ਕੇ ਜਾਂ ਮੁਸਲਮਾਨਾਂ ਦੇ ਘਰਾਂ ਦੀਆਂ ਸ਼ਤੀਰੀਆਂ ਉਧੇੜ ਕੇ ਵੇਚਦਾ ਕੋਈ ਗਹਿਣੇ ਗੱਟੇ ਵੇਚਦਾ ਕੋਈ ਮਜ਼ਦੂਰੀ ਕਰਦਾ ਤੇ ਕੋਈ ਸਰਕਾਰੀ ਕਰਜ਼ੇ ਭੋਰ-ਭੋਰ ਕੇ ਖਾਂਦਾ ਉਹਨਾਂ ਦੀ ਹਾਲਤ ਬੜੀ ਤਰਸਯੋਗ ਸੀ ਮੋਨਾਂ ਦੀਆਂ ਗੱਲਾਂ ਸੁਣ ਰਿਹਾ ਸਾਂ ਕਿ ਹਜਾਰਾ ਸਿੰਘ ਵੀ ਉੱਥੇ ਆ ਗਿਆ ਉਸ ਦੇ ਆਉਣ ਨਾਲ ਮੈਨੂੰ ਕੁਝ ਖੁਸ਼ੀ ਹੋਈ ਕਿਉਂਕਿ ਘਰ ਉਜੜ ਜਾਣ ਕਰਕੇ ਤੇ ਜ਼ਮੀਨ ਨਾ ਹੋਣ ਕਰਕੇ ਸਾਰਿਆਂ ਦੇ ਰੁਜ਼ਗਾਰ ਮਾਰੇ ਗਏ ਸਨ ਪਰ ਸ਼ਾਇਦ ਹਜਾਰਾ ਸਿੰਘ ਦਾ ਰੁਜ਼ਗਾਰ ਕਾਇਮ ਹੋਵੇ ਇਸ ਗੱਲ ਦੀ ਮੈਨੂੰ ਖੁਸ਼ੀ ਸੀ ਉਸ ਦਾ ਹੁਨਰ ਉਸ ਦੇ ਨਾਲ ਆਇਆ ਸੀ ਉਸ ਨੂੰ ਤੇ ਹਰ ਥਾਂ ਹੀ ਮੌਜਾਂ ਸਨ ਲੁੱਟਣ ਲਈ ਥਾਂ ਥਾਂ ਘਰ ਖੜੇ ਚਾਚਾ ਤੂੰ ਤੇ ਸਰਕਾਰੀ ਨੌਕਰਾਵਾਂ ਵਾਂਗ ਜਿਹੋ ਜਿਹਾ ਉੱਧਰ ਉਹੋ ਜਿਹਾ ਇੱਧਰ ਤੇਰੇ ਕਿਹੜੇ ਹਲ ਖਲੋ ਗਏ ਨੇ ਤੈਨੂੰ ਤੇ ਖੈਰ ਮੇਰ ਹੈ ਨਾ ਦਕਸ਼ਕ ਤੇ ਭਰਾਵਾਂ ਨਾਲ ਹੀ ਇਹਨਾ ਸੋਹਣਿਆ ਮੈਂ ਵੱਖਰਾ ਕਿਸ ਤਰ੍ਹਾਂ ਹੋਇਆ ਉਹ ਤੇ ਗੱਲ ਠੀਕ ਹੈ ਚਾਚਾ ਪਰ ਬੰਦੇ ਦੇ ਪੱਲੇ ਕਸਬ ਹੋ ਗਏ ਉਹ ਆਪਣਾ ਢਿੱਡ ਤਾਂ ਭਰਤੀ ਸੌਂਦਾ ਹੈ ਨਾ ਅੱਛਾ ਤੂੰ ਉਹ ਗੱਲ ਕਰਨਾ ਏ ਨਹੀਂ ਨਹੀਂ ਉਹ ਕੋਈ ਗੱਲ ਨਹੀਂ ਇਸ ਧਰਤੀ ਤੇ ਤਾਂ ਅਸਲੋਂ ਮੇਰਾ ਪੈਰ ਹੀ ਨਹੀਂ ਉੱਠਦਾ ਚੋਰੀ ਮੈਂ ਕੀ ਕਰਨੀ ਹੈ ਉਪਰੀ ਧਰਤੀ ਨੇ ਹਜ਼ਾਰਾਂ ਸਿੰਗ ਦੂਗੀ ਮਾਰ ਲਿਆ ਸੀ ਇਸ ਦੇ ਨਾਲ ਹੀ ਖਤਮ ਹੁੰਦੀ ਹੈ ਕਹਾਣੀ ਉਪਰੀ ਧਰਤੀ ਉਮੀਦ ਆ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਜੇ ਪਰ ਕਮੈਂਟ ਕਰਕੇ ਦੱਸ ਦਿਆ ਕਰੋ ਕਿ ਕਹਾਣੀ ਕਿਸ ਤਰ੍ਹਾਂ ਦੀ ਲੱਗੀ ਜਿਹੜੇ-ਜਿਹੜੇ ਦੋਸਤ ਚੈਨਲ ਤੇ ਨਵੇਂ ਆ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੀਆਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ ਸਾਰੇ ਸਰੋਤਿਆਂ ਦਾ ਬਹੁਤ-ਬਹੁਤ ਧੰਨਵਾਦ